ਭਾਰਤੀ ਬਾਜ਼ਾਰ ਵਿੱਚ ਸੋਨੇ ਦੀਆਂ ਕੀਮਤਾਂ ਇੰਨੀ ਦਿਨੀ ਆਸਮਾਨ ਛੂਹ ਰਹੀਆਂ ਨੇ। ਗੱਲ ਕਰਾਂਗੇ, ਸੋਨਾ MCX ਤੇ ਲਗਾਤਾਰ ਨਵੇਂ ਰਿਕਾਰਡ ਬਣਾ ਰਿਹਾ ਹੈ। ਸਰਾਫਾ ਬਾਜ਼ਾਰ ਦੇ ਵਿੱਚ ਇਹਦੀਆਂ ਕੀਮਤਾਂ ਸਿਖਰ ਤੇ ਪਹੁੰਚ ਗਈਆਂ ਨੇ। ਇਹ ਤੇਜ਼ੀ ਇੰਨੀ ਅਸਾਧਾਰਨ ਹੈ ਕਿ ਤਜਰਬੇਕਾਰ ਨਿਵੇਸ਼ਕ ਵੀ ਹੈਰਾਨ ਨੇ। ਸੋਨੇ ਨੂੰ ਰਵਾਇਤੀ ਤੌਰ ਤੇ ਇੱਕ ਸਥਿਰ ਨਿਵੇਸ਼ ਵਿਕਲਪ ਮੰਨਿਆ ਜਾਂਦਾ ਹੈ, ਪਰ ਵਰਤਮਾਨ ਦੇ ਵਿੱਚ ਸਟਾਕ ਮਾਰਕੀਟ ਵਾਂਗ ਤੇਜ਼ੀ ਨਾਲ ਵਧ ਰਿਹਾ ਹੈ। ਇਸੇ ਵਾਧੇ ਨੇ ਇਹ ਜਿਹੜਾ ਸੋਨੇ ਨੂੰ ਇੱਕ ਆਕਰਸ਼ਕ ਨਿਵੇਸ਼ ਵਿਕਲਪ ਬਣਾ ਦਿੱਤਾ ਹੈ, ਨਾਲ ਹੀ ਖਰੀਦਦਾਰਾਂ ਲਈ ਚਿੰਤਾ ਦਾ ਵਿਸ਼ਾ ਵੀ ਬਣਾਇਆ। ਪਿਛਲੇ ਹਫਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਇਆ ਵਾਧਾ ਸੱਚਮੁੱਚ ਹੈਰਾਨ ਕਰਨ ਵਾਲਾ ਹੈ। 24 ਕੈਰਟ ਸੋਨੇ ਦੀ ਕੀਮਤ ਸਿਰਫ ਇੱਕ ਹਫ਼ਤੇ ਦੇ ਵਿੱਚ 3700 ਰੁਪਏ ਵਧੀ ਹੈ, ਜਿਸ ਨਾਲ ਇਹ ਦਿੱਲੀ ਦੇ ਵਿੱਚ ਗੱਲ ਕਰੀਏ 1 ਲੱਖ ਪਾਰ ਕਰ ਚੁੱਕਾ ਹੈ। 1,18,30 ਰੁਪਏ ਪ੍ਰਤੀ 10 ਗ੍ਰਾਮ ਇਹਦੀ ਕੀਮਤ ਹੋ ਗਈ ਹੈ। ਇਹ ਵਾਧਾ ਰੋਜ਼ਾਨਾ ਦੇ ਆਧਾਰ ਤੇ ਲਗਭਗ 500 ਰੁਪਏ ਪ੍ਰਤੀ ਦਿਨ ਦੇ ਬਰਾਬਰ ਹੈ, ਜੋ ਕਿ ਸੋਨੇ ਦੇ ਇਤਿਹਾਸ ਵਿੱਚ ਅਸਾਧਾਰਨ ਹੈ। 22 ਕੈਰਟ ਸੋਨੇ ਦੇ ਵਿੱਚ ਵੀ 3400 ਰੁਪਏ ਵਾਧਾ ਹੋਇਆ, ਜੋ ਦਰਸਾਉਂਦਾ ਹੈ ਕਿ ਹਰ ਕਿਸਮ ਦਾ ਸੋਨਾ ਬਰਾਬਰ ਵਧਿਆ। ਬਹੁਤ ਸਾਰੇ ਨਿਵੇਸ਼ਕ ਇਸ ਵਾਧੇ ਦਾ ਫਾਇਦਾ ਉਠਾ ਰਹੇ ਨੇ, ਆਪਣਾ ਪੁਰਾਣਾ ਸੋਨਾ ਵੇਚ ਰਹੇ ਨੇ, ਜਦਕਿ ਕੁਝ ਲੋਕ ਭਵਿੱਖ ਦੇ ਵਿੱਚ ਹੋਰ ਵਾਧੇ ਦੀ ਉਮੀਦ ਨਾਲ ਖਰੀਦ ਰਹੇ ਨੇ। ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਇਹ ਤੇਜ਼ੀ ਵਪਾਰੀਆਂ ਦੇ ਲਈ ਚੰਗੀ ਖਬਰ ਹੈ, ਪਰ ਇਹ ਆਮ ਗਾਹਕਾਂ ਦੇ ਲਈ ਇੱਕ ਚੁਣੌਤੀ ਵੀ ਹੈ। Bureau report, Ludhiana live.